ਮੈਂ ਸੁਖਤੇਜ ਸਿੰਘ ਸਰਪੰਚ ਉਗਰੂਪੁਰ ਤੋਂ ਪ੍ਰਵਾਸੀ ਹਰ ਸਾਲ ਆਉਂਦੇ ਆ ਬੈਠਦੇ ਆ ਕੇ ਆਲੂਆ ਦੀ ਚਗਾਈ ਵਾਸਤੇ ਆਉਂਦੇ ਆ ਉਗਰੂਪੁਰ ਤੇ ਗਿੱਲਾਂ ਦੀ ਹੱਦ ਤੇ ਚਗਾਈ ਕਰ ਰਹੇ ਬੱਚੇ ਖੇੜਦੇ ਖੇੜਦੇ ਥੋੜਾ ਫਰੇ ਚਲੇ ਗਏ ਆਵਾਰਾ ਕੁੱਤਿਆਂ ਨੇ ਬੱਚੇ ਨੂੰ ਪੂਰਾ ਨੋਚ ਲਿਆ ਹਰ ਅੰਗ ਸਰੀਰ ਤੇ ਜਗਾ ਸਿਰ ਤੋਂ ਲੱਤਾਂ ਤੇ ਬਾਹਾਂ ਤੇ ਤੇ ਤੁਰੰਤ ਇਹਨੂੰ ਸਰਕਾਰੀ ਹਸਪਤਾਲ ਜਾਂਦਾ ਗਿਆ ਫਸਟ ਐਡ ਰਨ ਨੇ ਕੀਤਾ ਜੋ ਵੀ ਕੀਤਾ ਬਟ ਇੱਥੇ ਕੋ ਡਾਕਟਰਾਂ ਦੀ ਘਾਟ ਹੋਣ ਕਾਰਨ ਇਹਨਾਂ ਕਪੂਰ ਸੇ ਰੈਫਰ ਕਰਤਾ ਵੀ ਸਾਡੇ ਕੋਲ ਡਾਕਟਰ ਹੈ ਨਹੀਂ ਕਿ ਪ੍ਰਬੰਧ ਹੈ ਨਹੀਂਗਾ ਤੁਸੀਂ ਕਪੂਰ ਸੇ ਲੈ ਜਾਓ ਵਚਲਾ ਦਾ ਬੱਚੇ ਦੇ ਹਾਲਾਤ ਬੱਚੇ ਦੇ ਹਾਲਾਤ ਦੇ ਨਾਮ ਕੀਤਾ ਜੋ ਰਿਹਾਦਾ ਵਿਲਾਸੀ ਨਾ ਕੀਤਾ ਡਾਕਟਰਾਂ ਨੇ ਅੱਗੇ ਹਾਂ ਨੇ ਫਿਰ ਪਰਚੀ ਬਣਾ ਕੇ ਕਪੂਰ ਰੇ ਹਸਪੀਟਲ ਰੈਫਰ ਕਰਤਾ ਕਿੰਨੀ ਉਮਰ ਸੀ ਬੱਚੇ ਬੱਚੇ 10 ਸਾਲ ਉਮਰ ਸੀ ਨਾਮ ਪਿਓ ਦਾ ਨਾਮ ਹਾਂ ਉਹਦਾ ਪਿਓ ਦਾ ਨਾਮ ਆ ਬਨੋਦ ਉਹਦੇ ਪਿਓ ਦਾ ਨਾਮ ਆ ਬੱਚੇ ਦਾ ਕੀ ਨਾਮ ਸੀ ਬੱਚੇ ਦਾ ਨਾਮ ਮੀਰਾ ਸੀ ਕੁੜੀ ਸੀ ਕੁੜੀ ਸੀ ਕੀ ਮੰਗ ਕਰਦੇ ਕੋਈ ਕੋਸ਼ਿਸ਼ ਕਰ ਸ਼ਾਸ਼ਰ ਕੋ ਮੰਗ ਕਰਦੇ ਸਾਰਾ ਸੁਲਤਾਨਪੁਰ ਲੋਧੀ ਹਸਪੀਟਲ ਦੇ ਗੁਰੂ ਕੀ ਨਗਰੀ ਆ ਇਹ ਨਹੀਂ ਇੱਥੇ ਬਚੇ ਦੀ ਡਾਕਟਰਾਂ ਦਾ ਵੱਧ ਵੱਧ ਪ੍ਰਬੰਧ ਕੀਤਾ ਜਾਵੇ ਗਾਂ ਰੈਫਰ ਨਾ ਕੀਤਾ ਅਗਲਾ ਉਮੀਦ ਲੈ ਕੇ ਆਉਂਦਾ ਕਿ ਮੈਂ ਬੱਚੇ ਦਾ ਇਲਾਜ ਕਰਾਉਣਾ ਇੱਥੇ ਪੂਰਾ ਡਾਕਟਰਾਂ ਦਾ ਪ੍ਰਬੰਧ ਹੋਵੇ ਮੈਡੀਸਨ ਆਵੇ ਤੇ ਇਲਾਜ ਇੱਥੇ ਹੋਵੇ ਗਾਂ ਕਿਸੇ ਤੋਂ ਰੈਫਰ ਨਾ ਕੀਤਾ ਜਾਵੇ ਕਿੰਨੀ ਕਿ ਗਿੰਤੀ ਹੈ ਹਵਾਰਾ ਪੱਤਿਆਂ ਦੀ ਹਵਾਰਾ ਪੱਤਿਆਂ ਦੀ ਬਹੁਤ ਗਿੰਤੀ ਬੇਤਾ ਸਕਦੇ ਕਈਆਂ ਨੂੰ ਵੜਦੇ ਆ ਕਈ ਲੋਕ ਭੱਜ ਕੇ ਜਾਨ ਬਚਾ ਲਵੇ ਸਰਕਾਰ ਨੂੰ ਤੇ ਵਾਸਤੇ ਚਾਹੀਦਾ ਕਿਣ ਦਾ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ ਇਹਨਾਂ ਦੇ ਸੰਬੰਧ ਵਿੱਚ ਵੀ ਕੋਈ ਪੂਰੀ ਅਧੀਨ ਨੀਤੀ ਜਸ ਕਹਿ ਤਾ ਤੁਸੀਂ ਫੋਨ ਇਹ ਪਹੁੰਚ ਜਿਹੜਾ ਇਹਨਾਂ ਨਾਲ ਗੱਲ ਕਰੀ ਦੀ ਉਹ ਕਹਿੰਦੇ ਵੀ ਸਰਕਾਰ ਨੇ ਕੁੱਤੇ ਮਾਰਦਿਆਂ ਪਹਿਲਾਂ ਕੁੱਤੇ ਨੂੰ ਦਵਾਈ ਪਾਉਂਦੇ ਨੇ ਮਾਰ ਦਿੰਦੇ ਹੁਣ ਕਹਿੰਦੇ ਸਰਕਾਰ ਨੇ ਮਨਾਹੀ ਕੀਤੀ ਹੋਈ ਆ ਵੀ ਕੋਈ ਨਹੀਂ ਹੱਲ ਕਰ ਸਕਦਾ ਅਸੀਂ ਆਵਾਰਾ ਕੁੱਤੇ ਹਲਕੇ ਕੁੱਤੇ ਵੀ ਤੁਰੇ ਫਿਰਦੇ ਆ ਲੋਕੀ ਆਪਦੀ ਜਾਨ ਬਚਾਉਂਦੇ ਆ ਪਰ ਸਰਕਾਰ ਨੂੰ ਵੀ ਨਾਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਮੈਂ ਇਸ ਵਕਤ ਐਸਡੀਐਚ ਸੁਲਤਾਨਪੁਰ ਲੋਧੀ ਦੀ ਐਮਰਜੈਂਸੀ ਦੇ ਵਿੱਚ ਮੇਰੀ ਡਿਊਟੀ ਹੈ ਪੋਸਟਡ ਹਾਂ ਮੈਂ ਉੱਥੇ ਜਿਸ ਸਾਡੇ ਕੋਲ ਦੋ ਬੱਚੇ ਆਏ ਨੇ ਦੋਨੋਂ ਹੀ ਸਿਵियर ਡੌਗ ਬਾਈਟਸ ਦੇ ਨਾਲ ਆਏ ਹੈਗੇ ਆ ਗ੍ਰੇਡ 4 ਇੰਜਰੀ ਹੀ ਜਿਹਨੂੰ ਕਹਿੰਦੇ ਹੈਗੇ ਆ ਔਰ ਦੋਨੋਂ ਬੱਚਾ ਨੂੰ ਫਰਸਟ ایڈ ਦੇ ਕੇ ਆਪਾਂ ਰੈਫਰ ਕਰ ਦਿੱਤਾ ਹੈ ਅੱਗੇ ਹਾਇਰ ਸੈਂਟਰ ਕੀ ਨਾਮ ਬੱਚੇ ਦੇ ਇੱਕ ਬੱਚਾ ਤਾਂ ਬੱਚੀ ਇੱਕ ਬੇਬੀ ਗਰਲ ਹੈਗੀ ਆ ਮੀਰਾ ਡਾਟਰ ਆਫ ਵਿਨੋਦ ਹੈ ਔਰ ਉਹ ਬਿਹਾਰ ਦੇ ਹੈਗੇ ਨੇ ਵੈਸੇ ਉਹ ਗੁਰੂਪੁਰ ਡਿਸਟ੍ਰਿਕਟ ਦੇ ਹੈਗੇ ਨੇ ਫਿਲਹਾਲ ਇਥੇ ਡੱਲੇ ਰੁਕੇ ਹੋਏ ਸੀਗੇ ਔਰ ਦੂਸਰੇ ਜਿਹੜਾ ਹੈਗਾ ਉਹ ਬੀਬੀ ਬੋਏ ਆਇਆ ਹੈ ਆਪਣੇ ਕੋਲ ਕਾਰਤਿਕ ਨਾਮ ਹੈ ਉਹਦਾ ਉਹ ਇਥੋਂ ਮਹਾਤਮਾ ਵਾਲਦੇ ਹੈਗੇ ਇਨੀ ਕੀ ਪ੍ਰੋਬਲਮ ਹੈ ਬੱਚੀ ਦੀ ਉਮਰ 6 ਤੋਂ 7 ਸਾਲ ਹੈ ਔਰ ਬੱਚਾ ਜਿਹੜਾ ਹੈਗਾ ਉਹਦੀ ਉਮਰ ਕਿੰਨਾਂ ਸਾਲ ਹੈ ਸੀਰੀਅਸ ਦੋਨੇ ਬੱਚੇ ਜਿਹੜੇ ਹਾਂਜੀ ਜਿਹੜੀ ਮੀਰਾ ਹੈਗੀ ਹੈ ਬੱਚੀ ਬੱਚੀ ਹੈ ਜਿਹੜੀ ਉਹ ਤਾਂ ਕਾਫੀ ਸਿੱਖ ਹੈ ਉਹਨੂੰ ਅੱਗੇ ਰੈਫਰ ਕਰ ਦਿੱਤਾ ਹੈ ਜਿਹੜਾ ਬੱਚਾ ਹੈ ਉਹਦੇ ਵੀ ਇੰਜਰੀ ਜ਼ਿਆਦਾ ਹੈਗੀ ਉਹਨੂੰ ਵੀ ਰੈਫਰ ਕੀਤਾ ਬਟ ਚਲੋ ਉਹ ਖਤਰੇ ਤੋਂ ਬਾਹਰ ਹੈ